ਇਹ ਹੈਰੀ ਏਰੀਆ ਉੱਚਾ ਵਾ, ਇਹਨਾਂ ਦੇ ਘਰ ਨੀਵੇਂ ਆ, ਭਰਤ ਘੱਟ ਪਾਇਆ ਇਹਨਾਂ ਨੇ। ਜਿੱਦਾਂ ਅਸੀਂ ਭਰਤ ਜਾ ਕੇ ਸਾਡਾ ਦੇਖੀ ਜਾ ਕੇ ਕਿੰਨਾ
ਇਹ ਇੱਧਰਲਾ ਕਿਹੜਾ ਕਿਹੜਾ ਏਰੀਆ ਵੱਜਦਾ ਜੀ ਬਾਈ?
ਇਹ ਬਾਊਪੁਰ।
ਬਾਊਪੁਰ।
ਇਹ ਬਾਊਪੁਰ।
ਝੋਨਾ ਬਈ ਆਹ ਯਾਰ।
ਹਾਂ, ਝੋਨਾ।
ਆ ਝੋਨਾ ਹੈ।
ਆ ਵੇਖੋ, ਗੋਭ ਚ ਆਇਆ ਝੋਨਾ।
ਮਰ ਗਿਆ ਝੋਨਾ ਵਿਚਾਰਾ ਸਾਰੀ।
ਆ ਵੇਖੋ ਨਾ ਮੁੰਜਰਾਂ ਫਸੀਆਂ, ਬੂਟਾ ਵੱਢ ਕੇ ਵੇਖੋ।
ਮੁੰਜਰ, ਹਾਂ।
ਮੁੰਜਰਾਂ ਫਸੀਆਂ ਵਿੱਚ।
ਲੱਕੀ।
ਖਤਮ ਆ ਯਾਰ ਇਹ ਤਾਂ।
ਵਿੱਚੋਂ ਫੁੱਟੇ ਹੋਏ ਵੇਖੀ।
ਜਮਾ ਖਤਮ ਹੀ ਹੋਏ ਪਏ ਵਿਚਾਰਿਆਂ ਦੇ।
ਖਤਮ ਹੋਇਆ ਪਿਆ।
ਉੱਚਾ ਬਣ ਬਈ ਇਹ।
ਹੈਂ?
ਉੱਚਾ ਖੇਤ ਜਾਂਦੇ।
ਇਹ ਆਹੋ, ਇਹ ਉੱਚਾ ਜ਼ਿਆਦਾ।
ਇਹ ਉੱਚਾ ਕਰਕੇ ਖੜਾ ਹੈ।
ਪਾਣੀ ਦਾ ਵਹਾਅ ਐ ਨੂੰ ਤੁਰਿਆ ਜਾਂਦਾ ਹਨਾ।
ਇਹ ਉੱਚਾ ਹੋਏ ਇਹਨੂੰ ਆ ਵਾ, ਇਹ ਉੱਚਾ ਵਾ ਖੇਤ। ਮੰਨ ਲਓ ਹਾਂ ਉੱਚਾ ਸੀ, ਹੁਣ ਉਹ ਦਿਸਣ ਡਿਆ ਵੀ ਖਤਮ ਆ ਝੋਨਾ।
ਹਾਂ ਜੀ, ਹਾਂ ਜੀ।
ਉਹਦੇ ਮੁੰਜਰਾਂ 'ਚ ਪਾਣੀ ਪੈ ਗਿਆ।
ਇਹ ਵੀ ਖਤਮ ਹੀ ਹੈ ਜੀ, ਇਹਦਾ ਕੀ ਬਣੂਗਾ?
ਹਾਂ, ਇਹ ਵੀ ਖਤਮ ਹੈ, ਇਹ ਵੀ ਖਤਮ।
ਕੁਛ ਤੇ ਸਿਆਸਤ ਨਾਲ ਵੀ ਜ਼ਿਆਦਾ ਆਇਆ ਜੀ ਸਾਡੇ।
ਹਾਂ ਆਹੋ, ਉਹ ਤੇ ਫਿਰ ਹੈ ਯਾਰ, ਅਸੀਂ ਨਾ ਵੀਰੇ ਹਰੀਕੇ ਹੈੜ ਤੇ ਬੜੇ ਧਰਨੇ ਲਾਏ ਵੀ ਤੁਸੀਂ ਨਾਲੋਂ ਨਾਲ ਪਾਣੀ, ਜਦੋਂ ਇਹ ਹਰੀਕੇ ਹੈੜ ਸਾਨੂੰ ਡੋਬਦਾ।
ਹੂੰ। ਹਾਂ, ਵੀ ਤੁਸੀਂ ਥੋੜਾ ਥੋੜਾ ਛੱਡੀ ਚੱਲੋ, ਨਾ ਤਾਂ ਮੂਹਰੇ ਨਾ ਖਤਰਾ ਆਵੇ।
ਜਿੰਨਾ ਪਾਣੀ ਆਉਂਦਾ ਵਾ ਤੇ ਉਹਨਾਂ ਤੋਂ ਹੀ ਗੱਡੀ ਚਲੋ। ਇੱਥੋਂ ਵੀਰ ਵੇਖ ਲਓ ਵੀ ਮੇਰਾ ਬੋਰ ਚਾਲੀ ਫੁੱਟ ਵਾਲਾ ਪਾਣੀ ਛੱਡ ਗਿਆ ਹਰਕੇ ਝੋਨੇ ਲਾਉਣ ਲੱਗਾ। ਪਾਣੀ ਮੈਂ ਲੱਖ ਰੁਪਈਏ ਦਾ ਬੋਰ ਤੁਰੰਤ ਕਰਾਉਣ ਲੱਗਾ ਸੀ, ਦੋ ਸੌ ਫੁੱਟ ਚਾਰ ਸੌ। ਇਹ ਇੱਥੇ ਪਹਿਲਾਂ ਪਾਣੀ ਦੀ ਇੰਨੀ ਕਮੀ ਸੀ ਤੇ ਅਸੀਂ ਇਹਨਾਂ ਨੂੰ ਕਿਹਾ ਦਰਿਆ ਸੁੱਕਾ ਬਿਲਕੁਲ ਪਿਆ ਸੀ ਵੀ ਤੁਸੀਂ ਨਾਲੋਂ ਨਾਲ ਜਿਹੜਾ ਡੈਮ ਸੌ ਫੁੱਟ ਖਾਲੀ ਰੱਖੋ, ਪਾਣੀ ਨਾਲੋਂ ਨਾਲ ਤੁਸੀਂ ਕੱਢੀ
ਨਾਲੇ ਥੋੜਾ ਥੋੜਾ ਮੂਹਰੇ ਛੱਡੀ ਚੱਲੋ, ਮੂਹਰੇ ਨਹੀਂ
ਇਹ ਇਹ ਕੀ ਕਰਦੇ ਆ ਵੀ ਉੱਥੋਂ ਡਾਫ ਲਾ ਕੇ ਪਹਿਲਾਂ ਇੱਧਰ ਜਮ੍ਹਾਂ ਕਰੀ ਜਾਂਦੇ।
ਪਹਿਲਾਂ ਤੁਹਾਨੂੰ ਮਾਰਤਾ, ਮੁੜ ਕੇ ਥੱਲੜਿਆਂ ਨੂੰ ਮਾਰ ਦੇਣਗੇ ਮੂਹਰਲੇ ਨੂੰ।
ਆਹੋ, ਇਸ ਤਰ੍ਹਾਂ ਕਰਦੇ।
ਝੋਨਾ ਇਸ ਤਰ੍ਹਾਂ ਖਰਾਬ ਹੋਇਆ।
ਇਹ ਕਰਦੇ ਆਏ ਸਾਲ ਹੀ ਆ।
ਹਾਂ ਜੀ।
ਜਮਾਂ ਗਲਿਆ ਪਿਆ।
ਜ਼ਿਆਦਾ ਤਾਂ ਇਹਦਾ ਲੈਂਡ ਪੂਲਿੰਗ ਦਾ ਵੀ ਹੋ ਨਾ, ਲੋਕ ਜੁੜ ਗਏ।
ਨਿਸਰਨ ਨਾਲ ਜਮਾ ਗਮੋਲੇ ਤੇ ਹੋਇਆ ਪਿਆ, ਬੱਲੀਆਂ ਵੀ ਕੱਢੀਆਂ ਪਈਆਂ ਮੁੰਜਰਾਂ ਵਿੱਚ ਵਿੱਚ।
ਆਵੇ।
ਆ ਦੇ।
ਮੁੰਜਰਾਂ ਚ ਆ
ਖਤਮ ਹੀ ਹੋ ਗਿਆ ਯਾਰ।
ਮੈਂ ਨਾ ਕੋਲ ਸਾਨੂੰ ਝੋਨਿਆ ਇੱਕ ਸੌ ਦਸ ਆਹ ਹੈਗਾ ਇਹ ਦੂਜਾ ਹਾਈਬ੍ਰਿਡ ਜਿਹੜਾ ਸਬਜ਼ੀ ਲਾਉਣੀ।
ਠੀਕ ਹੈ।
ਆ ਕੇਲੀ ਜੀ ਦਰਿਆ ਚੋਂ ਆਈ ਹੈ ਸਾਰੀ ਹੈਂ।
ਹਾਂ।